ਜੈਕਾਰਾ ਪੌਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਚਰਨ ਗੰਗਾ ਬਾਰੇ। ਜੀ ਹਾਂ ਦੋਸਤੋ, ਚਰਨ ਗੰਗਾ ਤੇ ਲੋਕਾਂ ਨੇ ਇੰਨਾ ਕੁ ਜ਼ਿਆਦਾ ਗੰਦ ਪਾਤਾ ਨਾ, ਕੋਈ ਛੱਡ ਹੀ ਗੱਲਾਂ ਦਿਓ ਤੁਸੀਂ। ਕੂੜਾ, ਲਿਫਾਫੇ, ਇੱਦਾਂ ਦਾ ਪਾਣੀ ਆਉਂਦਾ ਚਰਨ ਗੰਗਾ ਦੇ ਵਿੱਚੋਂ, ਜਿਵੇਂ ਕਿ ਨਾਲੀਆਂ ਦੇ ਵਿੱਚੋਂ ਆਉਂਦਾ ਹੋਵੇ। ਬਾਕੀ ਤੁਸੀਂ ਆਪ ਹੀ ਦੱਸੋ ਵੀ ਆਪਾਂ ਇਹ ਸਹੀ ਕਰਦੇ ਹਾਂ ਕਿ ਗਲਤ ਕਰਦੇ ਹਾਂ। ਲੈਟਰਿੰਗਾਂ ਤੱਕ ਚਰਨ ਗੰਗਾ ਦੇ ਵਿੱਚ ਲੋਕ ਬੈਠ ਕੇ ਆਉਂਦੇ ਆ। ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਇੰਨੀ ਕੁ ਪਵਿੱਤਰ ਜਗ੍ਹਾ ਉਹ, ਆਪਾਂ ਉੱਧਰ ਜਾਂਦੇ ਹਾਂ ਤਾਂ ਦਰਸ਼ਨ ਕਰਨ ਲਈ ਜਾਂਦੇ ਹਾਂ, ਪਰ ਫਿਰ ਵੀ ਲੋਕ ਨਹੀਂ ਸਮਝਦੇ ਗੇ। ਇਹ ਚੀਜ਼ ਨੂੰ ਸਮਝਣਾ ਚਾਹੀਦਾ। ਆਪਾਂ ਇੰਨੇ ਮੰਨ ਲਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਾਂ ਆਪਣੇ ਦੇਸ਼ ਨੂੰ ਹੀ ਗੰਦਾ ਕਰ ਰਹੇ ਹਾਂ। ਪਾਣੀ ਦੇ ਵਿੱਚ ਬੈਠਣਾ ਤਾਂ ਲੈਟਰਿੰਗ ਊਂ ਹੀ ਗੰਦੀ ਗੱਲ ਹੋ ਜਾਂਦੀ ਹੈ, ਪਰ ਲੋਕ ਲੈਟਰਿੰਗਾਂ ਬਹਿ ਬਹਿ ਕੇ ਆਉਂਦੇ ਆ ਪਾਣੀ ਦੇ ਵਿੱਚ। ਦੇਖੋ ਚਰਨ ਗੰਗਾ ਦੇ ਵਿੱਚ, ਇੰਨੀ ਪਵਿੱਤਰ ਧਰਤੀ ਦੇ ਉੱਪਰ। ਬਾਕੀ ਉੱਥੇ ਲੈਟਰਿੰਗਾਂ ਥਾਂ ਥਾਂ 'ਤੇ ਬਣੀਆਂ, ਤੁਸੀਂ ਆਪ ਹੀ ਸੋਚੋ ਵੀ ਉਹ ਕਾਹਦੇ ਲਈ ਬਣਾਈਆਂ, ਵੀ ਗੰਦਗੀ ਬਾਹਰ ਨਾ ਫੈਲੇ, ਵੀ ਲੋਕ ਲੈਟਰਿੰਗਾਂ ਦੇ ਵਿੱਚ ਲੈਟਰਿੰਗਾਂ ਬੈਠ ਸਕਣ। ਪਰ ਇਹ ਬਹੁਤ ਗਲਤ ਗੱਲ ਆ ਜਿਹੜੀ ਆਪਾਂ ਗੰਦ ਪਾਉਂਦੇ ਹਾਂ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ, ਸੁਣਿਆ ਹੀ ਹੋਊਗਾ ਕਹਾਣੀਆਂ ਦੇ ਵਿੱਚ, ਬਾਬਾ ਬਾਲਕ ਨਾਥ ਜੀ ਬਹੁਤ ਵੱਡੀ ਹਸਤੀ ਹੈ। ਨੌ ਨਾਥ ਤੇ 84 ਸਿੱਧਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਇੰਨੀ ਪਵਿੱਤਰ ਜਗ੍ਹਾ, 12 ਸਾਲ ਬਾਬਾ ਜੀ ਨੇ ਗਊਆਂ ਚਰਾਈਆਂ ਉੱਥੇ, ਪਰ ਫਿਰ ਵੀ ਆਪਾਂ ਗੰਦ ਪਾਉਂਦੇ ਹਾਂ। ਪਰ ਲੋਕਾਂ ਨੇ ਨਹੀਂ ਸਮਝਣਾ, ਜਿੰਨਾ ਮਰਜ਼ੀ ਵੀਡੀਓ ਬਣਾ ਲਓ, ਜੋ ਕੁਛ ਮਰਜ਼ੀ ਕਰ ਲਓ, ਪਰ ਨਹੀਂ ਸਮਝਣਾ ਲੋਕਾਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਸਾਰਿਆਂ ਤੱਕ ਪਹੁੰਚ ਸਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰੋ ਜੀ ਤੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਇਹ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਵੀ ਆਪਾਂ ਅੱਗੇ ਕਿੱਦਾਂ ਦੀ ਵੀਡੀਓ ਬਣਾਈਏ। ਜੈਕਾਰਾ ਪੌਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ।